ਸਰ, ਨਾਮ ਦੱਸਿਓ ਆਪਣਾ ਕੀ ਹੈ ਜੀ?
ਮੇਰਾ ਨਾਮ ਸਰ ਏਐਸਆਈ ਪਵਨ ਕੁਮਾਰ ਜੀ, ਪੀਸੀਆਰ।
ਹਾਂਜੀ ਸਰ, ਇਹ ਕੀ ਨਾਮ ਆ ਜਿਹੜਾ ਫੈਕਟਰੀ ਨੂੰ ਅੱਗ ਲੱਗੀ ਆ?
ਤੇ ਇਹ ਸਰ ਅਮਨ ਅਰੋੜਾ ਦੀ ਫੈਕਟਰੀ ਹੈ ਜੀ, ਪੈਰਾਡੋਰ ਵਾਲਿਆਂ ਦੀ ਫੈਕਟਰੀ ਹੈ ਜੀ ਇਹ ਪਜੇਟੇ।
ਹੂੰ ਹਾਂ ਹਾਂ
ਇੱਥੇ ਪੰਜ ਪੰਜਾਹ ਤੇ ਅੱਗ ਲੱਗੀ ਆ, ਅਸੀਂ ਮੌਕੇ ਤੇ ਪਹੁੰਚ ਗਏ ਸਰ। ਅੱਗ ਅਜੇ ਲੱਗੀ ਆ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੌਲੀ ਹੌਲੀ ਆ ਰਹੀਆਂ।
ਹੂੰ ਬਸ।
ਤੇ ਬਾਕੀ ਅਹ, ਨਹੀਂ, ਜਾਨੀ ਨੁਕਸਾਨ ਸਰ ਕੋਈ ਨਹੀਂ ਹੋਇਆ ਹੈਗਾ।
ਹਾਂਜੀ, ਕੋਈ ਨੁਕਸਾਨ ਤਾਂ ਨਹੀਂ ਜਾਨੀ ਕਿਸੇ ਦਾ? ਹੂੰ
ਹਾਂ, ਬਾਕੀ ਸਭ ਠੀਕ ਹੈ, ਅਜੇ ਅੱਗ ਬੁਝੀ ਨਹੀਂ ਹੈਗੀ, ਬੁਝਾਉਣ ਡੇ ਆ ਜੀ।
ਠੀਕ ਹੈ ਜੀ। ਕੀ ਨਾਮ ਆ?
ਮਨਦੀਪ ਸਿੰਘ ਨਾਂ ਜੀ ਮੇਰਾ।
ਫੈਕਟਰੀ ਨਾਮ?
ਪੈਰਾਮਾਉਂਟ ਹੈ ਜੀ।
ਕਿੱਥੇ ਆ ਇਹ?
ਇਹ ਕੂਮ ਕਲਾਂ ਜੀ।
ਤਾਂ ਕੀ ਗੱਲਬਾਤ ਹੋਈ, ਅੱਗ ਕਦੋਂ ਲੱਗੀ ਆ?
ਇਹ ਅੱਗ ਜੀ ਆਪਣੇ ਉਹੀ ਪੰਜ ਪੰਜਾਹ ਕੁ ਤੇ ਅੱਗ ਲੱਗੀ ਹੈ ਤੇ ਉਸ ਤੋਂ ਬਾਅਦ ਮਤਲਬ ਅਸੀਂ ਅੰਦਰ ਜਦ ਵੜੇ, ਅਸੀਂ ਸਟਾਫ ਵਾਲਿਆਂ ਨੂੰ ਸਾਰਿਆਂ ਨੂੰ ਬਾਹਰ ਕੱਢਿਆ।
ਹੂੰ ਹੂੰ
ਉਸ ਤੋਂ ਬਾਅਦ ਫਿਰ ਅਸੀਂ ਅੰਦਰ ਜਿਹੜੀ ਲੇਬਰ ਸੀਗੀ ਸਾਰਿਆਂ ਨੂੰ ਮਤਲਬ ਕਲੈਕਟ ਕਰਕੇ ਸਾਰਿਆਂ ਨੂੰ ਬਾਹਰ ਕੱਢਿਆ ਤੇ ਇੱਕ ਦੋ ਮਤਲਬ ਰਹਿ ਗਏ ਸੀ, ਉਹਨਾਂ ਨੂੰ ਵੀ ਮਤਲਬ ਕਿਵੇਂ ਨਾ ਕਿਵੇਂ ਅਸੀਂ ਬਾਹਰ ਕੱਢ ਲਿਆ ਔਖਾ ਸੌਖਾ।
ਹੂੰ ਹਾਂ
ਤੇ ਉਸ ਤੋਂ ਬਾਅਦ ਜਦ ਅਸੀਂ ਮਤਲਬ ਅੱਗ ਦੇ ਪੈਟਰੋਲ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਸਾਡੇ ਮਤਲਬ ਵੱਸੋਂ ਬਾਹਰ ਹੋ ਗਈ ਸੀਗੀ।
ਹਾਂ
ਤੇ ਹੁਣ ਮਤਲਬ ਟਾਈਮ ਹੋ ਗਿਆ ਉਹੀ ਤੁਹਾਡਾ ਸੱਤ ਕੁ ਤੋਂ ਉੱਪਰ ਹੋ ਗਿਆ ਹੋਣਾ, ਸਾਢੇ ਸੱਤ ਟਾਈਮ ਹੋ ਗਿਆ ਜੀ।
ਹੂੰ
ਤੇ ਮਤਲਬ ਬਹੁਤ ਨੁਕਸਾਨ ਹੋ ਗਿਆ ਜੀ। ਮਤਲਬ ਅਸੀਂ ਪੂਰਾ ਕੰਟਰੋਲ ਕੀਤਾ ਸੀ ਅੱਗ ਤੇ ਕਾਬੂ ਪਾਉਣ।
ਅੱਛਾ, ਹਾਂ, ਫਾਇਰ ਬ੍ਰਿਗੇਡ ਨੂੰ ਤੁਰੰਤ ਸੂਚਿਤ ਕੀਤਾ?
ਹਾਂਜੀ, ਤੁਸੀਂ ਤੁ- ਤੁਰੰਤ ਹੀ ਤੁਰੰਤ ਸੂਚਿਤ ਕੀਤਾ ਜੀ ਫਾਇਰ ਬ੍ਰਿਗੇਡ ਨੂੰ।
ਹੂੰ ਹੂੰ ਹਲੇ ਅੱਗ ਕੰਟਰੋਲ ਨਹੀਂ ਹੋ ਪਾ ਰਹੀ?
ਨਹੀਂ ਨਹੀਂ, ਹਲੇ ਬਹੁਤ ਜ਼ਿਆਦਾ ਅੱਗ ਫੈਲ ਗਈ ਹੈ ਜੀ।
ਠੀਕ ਹੈ,
ਇੱਧਰ ਕੁਆੜਾ ਪੈ ਰਿਹਾ, ਉੱਥੇ ਤੱਕ ਸਾਰੇ ਧੂੰਆਂ, ਉਹ ਵੀ ਉਹ ਵੀ ਬੰਦੇ ਦੇਖਣ ਆ ਰਹੇ ਆ ਇੱਧਰ। ਬਹੁਤ ਜ਼ਿਆਦਾ ਅੱਗ ਦਾ ਨੁਕਸਾਨ ਹੋ ਗਿਆ ਇੱਧਰ।
ਠੀਕ ਹੈ, ਠੀਕ ਠੀਕ।
ਹਾਂਜੀ।
ਸਰ, ਨਾਮ ਦੱਸਿਓ ਆਪਣਾ ਕੀ ਹੈ ਜੀ?
ਮੇਰਾ ਨਾਮ ਸਰ ਏਐਸਆਈ ਪਵਨ ਕੁਮਾਰ ਜੀ, ਪੀਸੀਆਰ।
ਹਾਂਜੀ ਸਰ, ਇਹ ਕੀ ਨਾਮ ਆ ਜਿਹੜਾ ਫੈਕਟਰੀ ਨੂੰ ਅੱਗ ਲੱਗੀ ਆ?
ਤੇ ਇਹ ਸਰ ਅਮਨ ਅਰੋੜਾ ਦੀ ਫੈਕਟਰੀ ਹੈ ਜੀ, ਪੈਰਾਡੋਰ ਵਾਲਿਆਂ ਦੀ ਫੈਕਟਰੀ ਹੈ ਜੀ ਇਹ ਪਜੇਟੇ।
ਹੂੰ ਹਾਂ ਹਾਂ
ਇੱਥੇ ਪੰਜ ਪੰਜਾਹ ਤੇ ਅੱਗ ਲੱਗੀ ਆ, ਅਸੀਂ ਮੌਕੇ ਤੇ ਪਹੁੰਚ ਗਏ ਸਰ। ਅੱਗ ਅਜੇ ਲੱਗੀ ਆ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੌਲੀ ਹੌਲੀ ਆ ਰਹੀਆਂ।
ਹੂੰ ਬਸ।
ਤੇ ਬਾਕੀ ਅਹ, ਨਹੀਂ, ਜਾਨੀ ਨੁਕਸਾਨ ਸਰ ਕੋਈ ਨਹੀਂ ਹੋਇਆ ਹੈਗਾ।
ਹਾਂਜੀ, ਕੋਈ ਨੁਕਸਾਨ ਤਾਂ ਨਹੀਂ ਜਾਨੀ ਕਿਸੇ ਦਾ? ਹੂੰ
ਹਾਂ, ਬਾਕੀ ਸਭ ਠੀਕ ਹੈ, ਅਜੇ ਅੱਗ ਬੁਝੀ ਨਹੀਂ ਹੈਗੀ, ਬੁਝਾਉਣ ਡੇ ਆ ਜੀ।
ਠੀਕ ਹੈ ਜੀ। ਕੀ ਨਾਮ ਆ?
ਮਨਦੀਪ ਸਿੰਘ ਨਾਂ ਜੀ ਮੇਰਾ।
ਫੈਕਟਰੀ ਨਾਮ?
ਪੈਰਾਮਾਉਂਟ ਹੈ ਜੀ।
ਕਿੱਥੇ ਆ ਇਹ?
ਇਹ ਕੂਮ ਕਲਾਂ ਜੀ।
ਤਾਂ ਕੀ ਗੱਲਬਾਤ ਹੋਈ, ਅੱਗ ਕਦੋਂ ਲੱਗੀ ਆ?
ਇਹ ਅੱਗ ਜੀ ਆਪਣੇ ਉਹੀ ਪੰਜ ਪੰਜਾਹ ਕੁ ਤੇ ਅੱਗ ਲੱਗੀ ਹੈ ਤੇ ਉਸ ਤੋਂ ਬਾਅਦ ਮਤਲਬ ਅਸੀਂ ਅੰਦਰ ਜਦ ਵੜੇ, ਅਸੀਂ ਸਟਾਫ ਵਾਲਿਆਂ ਨੂੰ ਸਾਰਿਆਂ ਨੂੰ ਬਾਹਰ ਕੱਢਿਆ।
ਹੂੰ ਹੂੰ
ਉਸ ਤੋਂ ਬਾਅਦ ਫਿਰ ਅਸੀਂ ਅੰਦਰ ਜਿਹੜੀ ਲੇਬਰ ਸੀਗੀ ਸਾਰਿਆਂ ਨੂੰ ਮਤਲਬ ਕਲੈਕਟ ਕਰਕੇ ਸਾਰਿਆਂ ਨੂੰ ਬਾਹਰ ਕੱਢਿਆ ਤੇ ਇੱਕ ਦੋ ਮਤਲਬ ਰਹਿ ਗਏ ਸੀ, ਉਹਨਾਂ ਨੂੰ ਵੀ ਮਤਲਬ ਕਿਵੇਂ ਨਾ ਕਿਵੇਂ ਅਸੀਂ ਬਾਹਰ ਕੱਢ ਲਿਆ ਔਖਾ ਸੌਖਾ।
ਹੂੰ ਹਾਂ
ਤੇ ਉਸ ਤੋਂ ਬਾਅਦ ਜਦ ਅਸੀਂ ਮਤਲਬ ਅੱਗ ਦੇ ਪੈਟਰੋਲ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਸਾਡੇ ਮਤਲਬ ਵੱਸੋਂ ਬਾਹਰ ਹੋ ਗਈ ਸੀਗੀ।
ਹਾਂ
ਤੇ ਹੁਣ ਮਤਲਬ ਟਾਈਮ ਹੋ ਗਿਆ ਉਹੀ ਤੁਹਾਡਾ ਸੱਤ ਕੁ ਤੋਂ ਉੱਪਰ ਹੋ ਗਿਆ ਹੋਣਾ, ਸਾਢੇ ਸੱਤ ਟਾਈਮ ਹੋ ਗਿਆ ਜੀ।
ਹੂੰ
ਤੇ ਮਤਲਬ ਬਹੁਤ ਨੁਕਸਾਨ ਹੋ ਗਿਆ ਜੀ। ਮਤਲਬ ਅਸੀਂ ਪੂਰਾ ਕੰਟਰੋਲ ਕੀਤਾ ਸੀ ਅੱਗ ਤੇ ਕਾਬੂ ਪਾਉਣ।
ਅੱਛਾ, ਹਾਂ, ਫਾਇਰ ਬ੍ਰਿਗੇਡ ਨੂੰ ਤੁਰੰਤ ਸੂਚਿਤ ਕੀਤਾ?
ਹਾਂਜੀ, ਤੁਸੀਂ ਤੁ- ਤੁਰੰਤ ਹੀ ਤੁਰੰਤ ਸੂਚਿਤ ਕੀਤਾ ਜੀ ਫਾਇਰ ਬ੍ਰਿਗੇਡ ਨੂੰ।
ਹੂੰ ਹੂੰ ਹਲੇ ਅੱਗ ਕੰਟਰੋਲ ਨਹੀਂ ਹੋ ਪਾ ਰਹੀ?
ਨਹੀਂ ਨਹੀਂ, ਹਲੇ ਬਹੁਤ ਜ਼ਿਆਦਾ ਅੱਗ ਫੈਲ ਗਈ ਹੈ ਜੀ।
ਠੀਕ ਹੈ,
ਇੱਧਰ ਕੁਆੜਾ ਪੈ ਰਿਹਾ, ਉੱਥੇ ਤੱਕ ਸਾਰੇ ਧੂੰਆਂ, ਉਹ ਵੀ ਉਹ ਵੀ ਬੰਦੇ ਦੇਖਣ ਆ ਰਹੇ ਆ ਇੱਧਰ। ਬਹੁਤ ਜ਼ਿਆਦਾ ਅੱਗ ਦਾ ਨੁਕਸਾਨ ਹੋ ਗਿਆ ਇੱਧਰ।
ਠੀਕ ਹੈ, ਠੀਕ ਠੀਕ।
ਹਾਂਜੀ।